ਰਾਤ ਜਦੋਂ ਵੀ ਅੱਖ ਖੁੱਲੇ, 5 ਮਿੰਟ ਕੱਢ ਕੇ ਇਹ 5 ਸ਼ਬਦ ਦਾ ਜਾਪ ਕਰ ਲੈਣਾ, ਦੇਖਣਾ ਫਿਰ ਤਕਦੀਰ ਕਿਵੇਂ ਬਦਲਦੀ, ਰਾਤੋਂ ਰਾਤ ਕਰੋੜਾਂ ਦੀ ਲਾਟਰੀ ਲੱਗ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਉੱਤੇ ਤੇ ਆਪ ਜੀ ਦੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ। ਸੋ ਸਾਧ ਸੰਗਤ ਜੀ, ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਰਾਤ ਜਦੋਂ ਵੀ ਅੱਖ ਖੁੱਲੇ, 5 ਮਿੰਟ ਕੱਢ ਕੇ ਇਹ 5 ਸ਼ਬਦਾਂ ਦਾ ਜਾਪ ਕਰ ਦੇਣਾ, ਫਿਰ ਦੇਖਣਾ ਚਮਤਕਾਰ, ਤਕਦੀਰ ਕਿਵੇਂ ਬਦਲਦੀ ਹੈ, ਰਾਤੋਂ ਰਾਤ ਕਰੋੜਾਂ ਦੀ ਲਾਟਰੀ ਲੱਗ ਜਾਵੇਗੀ। ਸਾਧ ਸੰਗਤ ਜੀ, ਅੱਜ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਹੀ ਸਾਂਝੀਆਂ ਕਰਾਂਗੇ ਜੀ। ਸਾਧ ਸੰਗਤ ਜੀ, ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ Gurkirpa ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਸਾਧ ਸੰਗਤ ਜੀ, ਸਤਿਗੁਰ ਕਿਰਪਾ ਕਰਦੇ ਨੇ। ਟੀਚਰ ਮੂਲ ਨ ਥੁੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਤਨ ਮਾਲ। ਟੀਚਰ ਮੂਲ ਨ ਥੁੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਤਨ ਮਾਲ। ਇਹ ਸ਼ਬਦ ਹੈ, ਇਹ ਸ਼ਬਦ ਦਾ ਜਾਪ ਕਰਿਓ ਸਾਧ ਸੰਗਤ ਜੀ। ਤੰਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਤਿੰਦੇ ਟੋਟ ਨ ਆਵਈ ਅਗਨਤ ਭਰੇ ਭੰਡਾਰ। ਦੰਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਟੋਟ ਨ ਆਵਈ ਅਗਨਤ ਭਰੇ ਭੰਡਾਰ। ਇਹ ਸ਼ਬਦਾਂ ਦਾ ਜਾਪ ਕਰਿਓ ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰਿਓ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਸਾਧ ਸੰਗਤ ਜੀ, ਜਿੰਨੀ ਸਾਡੇ ਤੇ ਕਿਰਪਾ ਹੋਣੀ ਹੈ ਨਾ, ਮੇਰੇ ਪਾਤਸ਼ਾਹ ਨੇ ਉਹ ਸ਼ਬਦ ਦੇ ਵਿੱਚੋਂ ਹੀ ਕਰਨੀ ਹੈ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੇ, ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹੈ। ਸਤਿਗੁਰ ਕਹਿੰਦੇ ਵੀ ਜਿਹੜਾ ਸ਼ਬਦ ਦੇ ਵਿੱਚੋਂ ਪ੍ਰਭੂ ਪਰਮਾਤਮਾ ਨੂੰ ਖੋਜੇਗਾ, ਕਹਿੰਦੇ ਉਹਨੂੰ ਸ਼ਬਦ ਦੇ ਵਿੱਚੋਂ ਹੀ ਪ੍ਰਾਪਤੀ ਹੋਣੀ ਹੈ। ਤੇ ਸ਼ਬਦ ਦੇ ਵਿੱਚੋਂ ਪ੍ਰਾਪਤੀ ਜਿਹੜੀ ਹੈ ਤਦ ਹੋਣੀ ਹੈ ਜਦੋਂ ਸਾਡਾ ਮਨ ਟਿਕਿਆ, ਸਾਨੂੰ ਵਿਸ਼ਵਾਸ ਹੋ ਗਿਆ ਵੀ ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਗੁਰੂ ਹੈ, ਸ਼ਬਦ ਦੇ ਵਿੱਚੋਂ ਹੀ ਪ੍ਰਾਪਤੀ ਹੋਣੀ ਹੈ। ਤੇ ਮੇਰੇ ਸਤਿਗੁਰੂ ਜੀ ਨੇ ਕਿਰਪਾ ਜਿਹੜੀ ਹੈ ਉਹ ਸਾਡੇ 'ਤੇ ਸ਼ਬਦ ਦੇ ਵਿੱਚੋਂ ਹੀ ਕਰਨੀ ਹੈ। ਸੋ ਸਾਧ ਸੰਗਤ ਜੀ, ਸ਼ਬਦ ਦੇ ਵਿੱਚੋਂ ਜਿਹੜੀ ਕਿਰਪਾ ਸਾਡੇ 'ਤੇ ਹੋਣੀ ਹੈ ਨਾ ਪਿਆਰਿਓ, ਉਹਦੇ ਵਾਸਤੇ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਮੇਰੇ ਸਤਿਗੁਰੂ ਜੀ ਸਾਡੇ ਤੋਂ ਕਿਵੇਂ ਕਿਰਪਾ ਕਰਨਗੇ, ਇਹ ਆਪਾਂ ਖੁਦ ਜਾਣ ਸਕਦੇ ਹਾਂ। ਮੇਰੇ ਸਤਿਗੁਰੂ ਜੀ ਐਸੀ ਕਿਰਪਾ ਸਾਡੇ 'ਤੇ ਕਰਨਗੇ, ਮੇਰੇ ਸਤਿਗੁਰੂ ਜੀ ਨੇ ਐਸੀ ਰਹਿਮਤ ਕਰਨੀ ਹੈ। ਸਾਧ ਸੰਗਤ ਜੀ, ਮੈਂ ਫਿਰ ਬੇਨਤੀਆਂ ਕਰਦੀ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦਿਆਂ ਮੰਗ ਮੰਗੀ ਵੀ ਸਤਿਗੁਰ ਜਦੋਂ ਵੀ ਮੈਂ ਉੱਠਾਂ ਮੈਨੂੰ ਚੇਤਾ ਆਏ ਤੇ ਸਤਿਗੁਰ ਮੇਰੇ ਤੋਂ ਸਵਾਸ ਸਵਾਸ ਨਾਮ ਜਪਾ ਲਿਆ। ਜਦੋਂ ਵੀ ਰਾਤ ਨੂੰ ਅੱਖ ਖੁੱਲੇ ਤੇ ਸਾਧ ਸੰਗਤ ਜੀ 5 ਕੁ ਮਿੰਟ ਕੱਢ ਕੇ ਇਹਨਾਂ ਸ਼ਬਦਾਂ ਦਾ ਚਾਹੇ ਜਾਪ ਕਰ ਲਓ ਤੇ ਫਿਰ ਦੇਖਿਓ ਕਿਵੇਂ ਤਕਦੀਰ ਬਦਲਦੀ ਹੈ। ਸਾਡੀ ਹਾਜ਼ਰੀ ਨਾ ਗੁਰੂ ਦੇ ਦਰ 'ਤੇ ਲੱਗ ਜਾਣੀ ਹੈ। ਜਦੋਂ ਉਹਦੇ ਦਰ 'ਤੇ ਹਾਜ਼ਰੀ ਲੱਗ ਗਈ ਤੇ ਸਮਝ ਲਓ ਵੀ ਸਾਡੇ 'ਤੇ ਗੁਰੂ ਦੀ ਕਿਰਪਾ ਹੋ ਗਈ। ਕਈ ਬੰਦੇ ਐਸੇ ਵੇਖੇ ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ, ਪਤਾ ਹੀ ਨਹੀਂ ਲੱਗਿਆ ਸਾਧ ਸੰਗਤ ਜੀ ਕਿਵੇਂ ਲਾਟਰੀ ਦੀ ਟਿਕਟ ਕਿਹੜੇ ਹਿਸਾਬ ਨਾਲ ਕਿਵੇਂ ਉਹਨਾਂ ਦੀ ਲੱਗੀ ਤੇ ਸਾਧ ਸੰਗਤ ਜੀ ਕਿਵੇਂ ਕੋਈ ਬੰਦਾ ਮਿਲਿਆ, ਲਾਟਰੀ ਦੀ ਟਿਕਟ ਦੇ ਗਿਆ ਤੇ ਉਹ ਅਚਾਨਕ ਟਿਕਟ ਦਾ ਨੰਬਰ ਲੱਗ ਜਾਂਦਾ ਤੇ ਸਾਧ ਸੰਗਤ ਜੀ ਉਹ ਬੰਦੇ ਕਰੋੜਪਤੀ ਬਣ ਗਏ। ਤੇ ਉਹ ਬੰਦੇ ਐਸੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਨਾਲ ਜੁੜੇ। ਸੋ ਸਾਧ ਸੰਗਤ ਜੀ, ਉਹ ਗੁਰੂ ਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ, ਉਹ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ ਸਾਧ ਸੰਗਤ ਜੀ। ਅਤੇ ਇਹ ਗੱਲ ਯਾਦ ਰੱਖਿਓ ਵੀ ਸਤਿਗੁਰ ਦੀ ਜਿਹੜੀ ਕਿਰਪਾ ਆ, ਪਾਤਸ਼ਾਹ ਦੀ ਜਿਹੜੀ ਕਿਰਪਾ ਆ, ਉਹ ਸ਼ਬਦ ਦੀ ਕਮਾਈ ਦੇ ਨਾਲ ਹੀ ਹੁੰਦੀ ਆ। ਜਿੱਦਾਂ ਸਾਡੇ ਕੋਲ ਸ਼ਬਦ ਦੀ ਕਮਾਈ ਹੋਊ। ਹੁਣ ਯਾਦ ਰੱਖਿਓ ਵੀ ਭਾਈ ਜੇਠਾ ਜੀ ਤੇ ਸਾਧ ਸੰਗਤ ਜੀ ਕਿਵੇਂ ਗੁਰੂ ਬਣ ਗਏ ਤੇ ਭਾਈ ਲਹਿਣਾ ਜੀ ਕਿਸ ਤਰ੍ਹਾਂ ਗੁਰੂ ਬਣ ਗਏ, ਕਿਉਂਕਿ ਉਹਨਾਂ ਕੋਲੇ ਸ਼ਬਦ ਦੀ ਕਮਾਈ ਸੀ। ਗੁਰੂ ਦਾ ਉਹਨਾਂ ਨੇ ਕਹਿਣਾ ਮੰਨਿਆ, ਉਹ ਗੁਰੂ ਦੇ ਬਚਨਾਂ ਤੇ ਪੂਰੇ ਉਤਰੇ ਤੇ ਮੇਰੇ ਸਤਿਗੁਰ ਨੇ ਫਿਰ ਕਿਰਪਾ ਕਰਕੇ ਉਹਨਾਂ ਨੂੰ ਨਿਵਾਜ ਦਿੱਤਾ। ਮੇਰੇ ਸਤਿਗੁਰ ਨੇ ਉਹਨਾਂ ਤੇ ਐਸੀ ਕਿਰਪਾ ਕੀਤੀ, ਮੇਰੇ ਪਾਤਸ਼ਾਹ ਨੇ ਉਹਨਾਂ ਤੇ ਐਸੀ ਕਿਰਪਾ ਕੀਤੀ, ਸਾਧ ਸੰਗਤ ਜੀ, ਮੇਰੇ ਸਤਿਗੁਰ ਨੇ ਉਹਨਾਂ ਨੂੰ ਕਿਰਪਾ ਕਰਕੇ ਨਿਵਾਜ ਦਿੱਤਾ। ਮੇਰੇ ਸਤਿਗੁਰ ਦੀ ਇਹ ਐਸੀ ਕਿਰਪਾ ਹੈ, ਇਹ ਪਾਤਸ਼ਾਹ ਦੀ ਐਸੀ ਕਿਰਪਾ ਹੈ। ਗੁਰੂ ਪਿਆਰਿਓ, ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਦੋਂ ਕਿਰਪਾ ਕਰਦੇ ਜਦੋਂ ਸਾਡੇ ਕੋਲ ਸ਼ਬਦ ਦੀ ਕਮਾਈ ਹੋਵੇ। ਜਦੋਂ ਇਹ ਮੁਖ ਗੁਰੂ ਦਾ ਸ਼ੁਕਰਾਨਾ ਕਰਦਾ, ਜਦੋਂ ਇਹ ਮੁਖ ਸਤਿਗੁਰ ਦਾ ਸ਼ੁਕਰਾਨਾ ਕਰਦਾ ਤੇ ਮੇਰੇ ਸਤਿਗੁਰ ਜੀ ਕਿਰਪਾ ਕਰਕੇ ਉਸਨੂੰ ਨਿਵਾਜ ਦਿੰਦੇ ਆ। ਇਹ ਹੈ ਗੁਰੂ ਦੀ ਕਿਰਪਾ। ਸੋ ਪਿਆਰਿਓ, ਜ਼ਰੂਰ ਕਦੇ ਇਸ ਚੀਜ਼ ਨੂੰ ਕਰਕੇ ਦੇਖਿਓ, ਫਿਰ ਦੇਖਣਾ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਮੇਰੇ Gurkirpa ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਹੋਰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।